SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ, ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ, ਅੱਜ ਰੱਖੜੀ ਦਾ ਦਿਨ ਹੈ ਤੇ ਰੱਖੜ ਪੁੰਨਿਆ ਦੇ ਮੇਲੇ ਦੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਨੇ ਜੀ।
ਬਿਲਕੁਲ ਜੀ ਬਿਲਕੁਲ, ਰੱਖੜ ਪੁੰਨਿਆ ਦੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਤੇ ਰੱਖੜ ਪੁੰਨਿਆ ਦਾ ਤਿਉਹਾਰ ਆ ਜਾਂ ਕਹਿ ਲਈਏ ਰੱਖੜ ਪੁੰਨਿਆ ਦਾ ਦਿਹਾੜਾ ਮਨਾਇਆ ਜਾਂਦਾ ਜਿਹੜਾ, ਉਹਦੇ ਲਈ ਸਾਰੀਆਂ ਸਿਆਸੀ ਪਾਰਟੀਆਂ ਨੇ ਪਿਛਲੇ ਕਈ ਦਿਨਾਂ ਤੋਂ ਤਿਆਰੀਆਂ ਖਿੱਚੀਆਂ ਹੋਈਆਂ ਤੇ ਇਹ ਤਿਆਰੀਆਂ ਜਿਹੜੀਆਂ ਮੁਕੰਮਲ ਆ ਤੇ ਬਸ ਹੁਣ ਰੱਖੜ ਪੁੰਨਿਆ ਦਾ ਜਿਹੜਾ ਇਹ ਸਮਾਗਮ ਕਹਿ ਲਈਏ, ਦਿਹਾੜਾ ਕਹਿ ਲਈਏ, ਕੁਝ ਕੁ ਘੰਟਿਆਂ ਬਾਅਦ ਸ਼ੁਰੂ ਹੋ ਜਾਣਾ। ਜਦੋਂ ਆਪਾਂ ਭਾਰਤੀ ਸਮੇਂ ਮੁਤਾਬਕ ਖਬਰਾਂ ਕਰ ਰਹੇ ਹਾਂ, ਸਵੇਰ ਦੇ ਇੱਥੇ ਲਗਭਗ 10 ਵੱਜ ਚੁੱਕੇ ਆ ਸੋਮਵਾਰ ਦੇ। ਪਰ ਗੱਲ ਇਹ ਜੀ ਕਿ ਰੱਖੜੀ, ਰੱਖੜ ਪੁੰਨਿਆ, ਇਹਨਾਂ ਗੱਲਾਂ ਦੇ ਵੱਲ ਅਸੀਂ ਸਾਰੇ Punjabi ਬਹੁਤ ਗੌਰ ਕਰਦੇ ਹਾਂ, ਕਰਨੀ ਵੀ ਚਾਹੀਦੀ ਆ। ਪਰ ਅਸੀਂ ਹਰ ਵਾਰ ਦੇਖਦੇ ਹਾਂ ਜੀ ਕਿ ਬਾਬਾ ਬਕਾਲਾ ਦੇ ਵਿੱਚ ਤੇ ਰੱਖੜ ਪੁੰਨਿਆ ਦੇ ਮੌਕੇ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਸਿਆਸੀ ਕਾਨਫਰੰਸਾਂ ਹੁੰਦੀਆਂ। ਇਹਨਾਂ ਸਿਆਸੀ ਕਾਨਫਰੰਸਾਂ ਦੇ ਵਿੱਚ ਵੱਖ-ਵੱਖ ਰਾਜਨੀਤਿਕ ਲੋਕ ਆਪਦੇ ਫਿਰ ਕੀੜੇ ਕੱਢਦੇ ਆ। ਇਹ ਤਾਂ ਹੈ ਨਹੀਂ ਵੀ ਰੱਖੜ ਪੁੰਨਿਆ ਦੇ ਇਤਿਹਾਸ ਬਾਰੇ ਗੱਲ ਕੀਤੀ ਜਾਵੇ। ਜੇ ਕਦੇ ਮਾਘੀ ਦੇ ਮੇਲੇ ਮੌਕੇ ਕਾਨਫਰੰਸਾਂ ਹੁੰਦੀਆਂ, ਇਹ ਤਾਂ ਕਦੇ ਹੋਇਆ ਨਹੀਂ ਕਿ ਮਾਘੀ ਦੇ ਮੇਲੇ ਦੀਆਂ ਗੱਲਾਂ ਕੀਤੀਆਂ ਜਾਣ, ਪਰ ਉਹ ਆਪਦੇ ਠੋਕਲੇ ਛੱਡਦੇ ਆ। ਤੇ ਮੇਰਾ ਖਿਆਲ ਆ ਵੀ ਅੱਜ ਵੀ ਇਹ ਕੁਛ ਹੋਊਗਾ, ਕਿਉਂਕਿ ਅਕਾਲੀ ਦਲ ਨੇ ਵੀ, ਸ਼੍ਰੋਮਣੀ ਅਕਾਲੀ ਦਲ amritsar ਨੇ ਵੀ ਤੇ ਕਈ ਹੋਰ ਸਿਆਸੀ ਪਾਰਟੀਆਂ ਨੇ ਤੇ ਪਹਿਲਾਂ ਹੀ ਇਹ ਗੱਲ ਤੈਅ ਕੀਤੀ ਹੋਈ ਹੈ ਜੀ ਕਿ ਅਸੀਂ ਵੀ ਕਾਨਫਰੰਸ ਕਰਨੀ, ਅਸੀਂ ਵੀ ਕਾਨਫਰੰਸ ਕਰਨੀ, ਅਸੀਂ ਵੀ ਇਕੱਠ ਕਰਨਾ, ਅਸੀਂ ਵੀ ਇਕੱਠ ਕਰਨਾ। ਲੋਕ ਇਹਨਾਂ ਦੇ ਵਿੱਚ ਜਾਂਦੇ ਹੁੰਦੇ ਆਮ ਤੌਰ ਦੇ ਉੱਤੇ। ਐਤਕੀ ਕਿੰਨੇ ਕੁ ਲੋਕ ਜਾਂਦੇ ਸਮਾਂ ਦੱਸੂਗਾ, ਪਰ ਮੇਰਾ ਖਿਆਲ ਆ ਵੀ ਲੋਕਾਂ ਨੂੰ ਜਾਣ ਦਾ ਸੁਭਾਅ ਵੀ ਆ, ਲੋਕਾਂ ਦੇ ਕੋਲੇ ਸਮਾਂ ਵੀ ਆ ਤੇ ਲੋਕ ਜਾਣਗੇ ਵੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ ਕਿ ਲੋਕ ਜਾਣਗੇ ਵੀ। ਖੈਰ, ਆਪਾਂ ਹੁਣ ਗੱਲ ਕਰਦੇ ਹਾਂ ਜੀ ਵਿਨੇਸ਼ ਫੋਗਾਟ ਦੀ। ਵਿਨੇਸ਼ ਫੋਗਾਟ ਪੈਰਿਸ ਓਲੰਪਿਕਸ ਤੋਂ ਬਾਅਦ ਵਾਪਸ ਪਰਤ ਆਈ ਹੈ ਜੀ Bharat ਦੇ ਵਿੱਚ। ਬਹੁਤ ਭਰਵਾਂ ਜਿਹੜਾ ਸਵਾਗਤ ਹੈ ਉਹ ਕੀਤਾ ਗਿਆ ਹੈ ਜੀ ਇਸ ਖਿਡਾਰਨ ਦਾ। ਪਰ ਹੁਣ ਇਹ ਖਬਰ ਆ ਰਹੀ ਹੈ ਕਿ ਵਿਨੇਸ਼ ਫੋਗਾਟ ਦੇ ਵੱਲੋਂ ਸੰਨਿਆਸ ਵਾਪਸ ਲੈਣ ਦੇ ਅੰਦਾਜ਼ੇ ਨੇ ਜੀ।
ਹਾਂ ਬਿਲਕੁਲ ਜੀ, ਅੰਦਾਜ਼ੇ ਆ, ਪਰ ਇਹ ਗੱਲ ਕਨਫਰਮ ਨਹੀਂ ਹੈਗੀ, ਇਹ ਗੱਲ ਪੱਕੀ ਨਹੀਂ ਆਪਾਂ ਕਹਿ ਸਕਦੇ, ਪਰ ਅੰਦਾਜ਼ੇ ਇਸ ਗੱਲ ਦੇ ਪ੍ਰਗਟਾਏ ਜਾ ਰਹੇ ਆ। ਦੂਜੀ ਗੱਲ ਇਹ ਆ ਵੀ 135 ਕਿਲੋਮੀਟਰ ਦੀ ਯਾਤਰਾ ਤਕਰੀਬਨ ਤਕਰੀਬਨ 13 ਘੰਟਿਆਂ ਦੇ ਵਿੱਚ ਤੇ ਵਿਨੇਸ਼ ਫੋਗਾਟ ਨੇ ਦਿੱਲੀ ਏਅਰਪੋਰਟ ਤੋਂ ਲੈ ਕੇ ਹਰਿਆਣੇ ਵਿਚਲੇ ਆਪਦੇ ਪਿੰਡ ਬਿਲਾਲੀ ਤੱਕ ਤੈਅ ਕੀਤੀ ਆ। ਮਤਲਬ ਇਹ ਆ ਵੀ ਕਾਫਲਾ ਇੰਨਾ ਹੌਲੀ ਹੌਲੀ ਗਿਆ ਤੇ ਰਾਹ ਦੇ ਵਿੱਚ ਇੰਨੇ ਵੱਡੇ ਪੱਧਰ ਦੇ ਉੱਤੇ ਉਹਦਾ ਸਵਾਗਤ ਹੋਇਆ ਵੀ 135 ਕਿਲੋਮੀਟਰ 13 ਘੰਟਿਆਂ ਦੇ ਵਿੱਚ ਤੈਅ ਹੋਏ ਆ ਤੇ ਥਾਂ ਥਾਂ ਤੇ ਲੋਕਾਂ ਨੇ ਨੋਟਾਂ ਦੇ ਨਾਲ ਲੱਦਤਾ ਉਹਨੂੰ, ਥਾਂ ਥਾਂ ਤੇ ਫੁੱਲਾਂ ਦਾ ਮੀਂਹ ਵਰਾਇਆ ਗਿਆ ਉਹਦੇ ਉੱਤੇ। ਤੇ ਉਸ ਤੋਂ ਬਾਅਦ ਪੱਤਰਕਾਰਾਂ ਨੇ ਉਹਨੂੰ ਸਵਾਲ ਕੀਤਾ ਕਿ ਕੀ ਤੁਸੀਂ ਸੰਨਿਆਸ ਵਾਪਸ ਲਓਗੇ?
ਉਹ ਕਹਿੰਦੇ ਵੀ ਦੇਖੋ, ਸੰਨਿਆਸ ਵਾਪਸ ਲੈਣਾ ਜਾਂ ਨਾ ਲੈਣਾ ਇਹ ਤਾਂ ਸਮੇਂ ਤੇ ਨਿਰਭਰ ਕਰਦੀ ਗੱਲ ਆ, ਪਰ ਉਹਨਾਂ ਨੇ ਕਿਹਾ ਜੀ ਕਿ ਮੈਂ ਚਾਹੁੰਦੀ ਆ ਕਿ ਸਾਡੇ ਪਿੰਡ ਦੇ ਵਿੱਚੋਂ, ਬਲਾਲੀ ਦੇ ਵਿੱਚੋਂ ਕੋਈ ਧੀ, ਕੋਈ ਬੱਚੀ ਇਹੋ ਜਿਹੀ ਉੱਠੇ ਜਿਹੜੀ ਕਿ ਮੇਰਾ ਵੀ ਰਿਕਾਰਡ ਤੋੜੇ। ਉਹਨਾਂ ਨੇ ਇਹ ਗੱਲ ਕਹੀ ਆ ਕਿ ਪਿੰਡ ਦੀਆਂ ਪਹਿਲਵਾਨਾਂ ਨੂੰ ਮੈਂ ਸਿਖਲਾਈ ਦੇਣਾ ਚਾਹੁੰਦੀ ਆ, ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਮੈਨੂੰ ਇਉਂ ਲੱਗਦਾ ਵੀ ਭਾਵੇਂ ਸੈਂਕੜੇ ਗੋਲਡ ਮੈਡਲ ਮਿਲੇ ਹੋਣ ਤੇ ਓਨਾ ਮਾਣ ਸਨਮਾਨ ਫੇਰ ਵੀ ਨਹੀਂ ਹੋ ਸਕਦਾ ਜਿੰਨਾ ਮੇਰਾ ਇੱਥੇ ਆਈ ਦਾ ਹੋਇਆ, ਜਿੰਨਾ ਮੇਰਾ ਇੱਥੇ ਲੋਕਾਂ ਨੇ ਕੀਤਾ। ਉਹਨਾਂ ਨੇ ਕਿਹਾ ਜੀ ਕਿ ਇਸ ਪਿਆਰ ਤੋਂ ਸੈਂਕੜੇ ਗੋਲਡ ਮੈਡਲ ਵੀ ਵਾਰੇ। ਸੋ ਆਪਾਂ ਜਾਣਦੇ ਹਾਂ ਕਿ ਲੰਘੇ ਵੇਲੇ ਦੇ ਵਿੱਚ ਵਿਨੇਸ਼ ਫੋਗਾਟ ਦੇ ਨਾਲ ਜੋ ਜੋ ਕੁਝ ਹੋਇਆ, ਜਿਵੇਂ ਜਿਵੇਂ ਹੋਇਆ ਵਾਪਰਿਆ, ਤੇ ਉਹਦੇ ਬਾਰੇ ਕੁਝ ਦੱਸਣ ਦੀ ਲੋੜ ਨਹੀਂ ਗੀ। ਤੇ ਉਹਨੇ 15 ਮਹੀਨੇ ਤਾਂ ਲਗਾਤਾਰ ਬ੍ਰਿਜ ਭੂਸ਼ਣ ਦੇ ਖਿਲਾਫ ਸੰਘਰਸ਼ ਕਰਨ ਵਾਲਿਆਂ ਦੇ ਨਾਲ ਕੱਟੇ ਆ, ਤੇ ਉਹਨੇ ਬਹੁਤ ਸਿਸਟਮ ਦੇ ਖਿਲਾਫ ਵੀ ਲੜਾਈ ਲੜੀ ਆ। ਹੁਣ ਉਹ ਉੱਥੇ ਮੈਡਲ ਨੂੰ ਹੱਥ ਪੈਂਦਾ ਪੈਂਦਾ ਗੋਲਡ ਨੂੰ ਰਹਿ ਗਿਆ ਤੇ ਚਾਂਦੀ ਵੀ ਉਹਦੀ ਵਿਚਾਰੀ ਦੀ ਝੋਲੀ ਦੇ ਵਿੱਚ ਨਹੀਂ ਪਈ, ਪਰ ਇਸ ਦੇ ਬਾਵਜੂਦ ਉਹ ਹੌਸਲੇ ਦੇ ਵਿੱਚ ਆ, ਉਹਦੀ ਹਿੰਮਤ ਦੀ ਦਾਦ ਦੇਣੀ ਬਣਦੀ ਆ। ਉਹ ਆਪਣੇ ਪਿੰਡ ਦੇ ਵਿੱਚ, ਆਪਣੇ ਵਤਨ ਦੇ ਵਿੱਚ ਵਾਪਸ ਪਰਤ ਆਈ ਆ। ਲੋਕਾਂ ਨੇ ਉਹਨੂੰ ਬਹੁਤ ਪਿਆਰ ਸਤਿਕਾਰ ਦਿੱਤਾ। ਲੋਕਾਂ ਨੇ ਇਹ ਗੱਲ ਕਹੀ ਆ ਕਿ ਸਾਡੀ ਧੀ ਆ, ਇਹ ਸਾਡੀ ਬੱਚੀ ਆ, ਅਸੀਂ ਇਹਦੇ ਤੋਂ ਪਿੱਛੇ ਨਹੀਂ ਹਟਦੇਗੇ, ਇਹਨੇ ਸਾਡੇ ਦੇਸ਼ ਦਾ, ਸਾਡੇ ਪਿੰਡ ਦਾ ਨਾਂ ਰੌਸ਼ਨ ਕੀਤਾ। ਤੇ ਇਹ ਗੱਲ ਹੈ ਵੀ ਸੱਚੀ ਵੀ ਉਹਨੇ ਪਿੰਡ ਦਾ ਤੇ ਦੇਸ਼ ਦਾ ਨਾਂ ਰੌਸ਼ਨ ਕੀਤਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਗੱਲ 100% ਸੱਚੀ ਹੈ। ਖੈਰ, ਮੁੰਬਈ ਤੋਂ ਇੱਕ ਬੜੀ ਚਿੰਤਾਜਨਕ ਖਬਰ ਸਾਹਮਣੇ ਆ ਰਹੀ ਹੈ। ਮੁੰਬਈ ਦੇ ਵਿੱਚ ਕਹਿੰਦੇ ਸਿੱਖ ਟਿਕਟ ਚੈੱਕਰ ਦੇ ਨਾਲ ਰੇਲ ਗੱਡੀ ਦੇ ਵਿੱਚ ਕੁੱਟਮਾਰ ਹੋਈ ਹੈ ਜੀ, ਕਿਉਂ?
ਹਾਂ ਬਿਲਕੁਲ ਜੀ, ਇਹ ਨਾ ਅਸਲ ਦੇ ਵਿੱਚ ਇੱਕ ਵੀਡੀਓ ਬਹੁਤ ਵੱਡੇ ਪੱਧਰ ਤੇ ਵਾਇਰਲ ਹੋਈ ਆ। ਉਸ ਵੀਡੀਓ ਤੋਂ ਬਾਅਦ ਤੇ ਵੱਖ-ਵੱਖ Punjab ਦੇ ਜਿਹੜੇ ਆਗੂ ਨੇ ਉਹਨਾਂ ਦੇ ਵੱਲੋਂ ਤੇ ਇਸ ਮੁੱਦੇ ਦੇ ਉੱਤੇ ਸਵਾਲ ਕੀਤਾ ਗਿਆ। ਦੂਜੀ ਗੱਲ ਇਹ ਆ ਬਈ ਸੁਖਬੀਰ ਸਿੰਘ ਬਾਦਲ ਨੇ, ਬਿਕਰਮ ਸਿੰਘ ਮਜੀਠੀਆ ਨੇ ਤੇ ਹੋਰ ਵੱਖ-ਵੱਖ ਸ਼ਖਸੀਅਤਾਂ ਨੇ ਤੇ ਇਹ ਗੱਲ ਕਹੀ ਹੈ ਕਿ ਜੋ ਧੱਕਾ ਕੀਤਾ ਗਿਆ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਉਹ ਜਿਹੜੀ ਵੀਡੀਓ ਮੈਂ ਵੀ ਦੇਖੀ ਆ, ਉਹਦੇ ਵਿੱਚ 3-4 ਬੰਦੇ ਆ ਜਿਹੜੇ ਉਹ ਚੱਲਦੀ ਰੇਲ ਗੱਡੀ ਦੇ ਵਿੱਚ ਇੱਕ ਸਿੱਖ ਦਸਤਾਰਧਾਰੀ ਵਿਅਕਤੀ ਨੂੰ ਕੁੱਟੀ ਜਾਂਦੇ ਆ। ਉਹ ਹੈਗਾ ਟੀਟੀ, ਟਿਕਟ ਚੈੱਕਰ ਆ ਉਹ, ਤੇ ਉਹਦਾ ਨਾਂ ਹੈਗਾ ਜਸਵੀਰ ਸਿੰਘ, ਤੇ ਉਹਨੂੰ ਕੁੱਟੀ ਜਾਂਦੇ ਤੇ ਉਹਦੇ ਗਲ ਦੇ ਵਿੱਚ ਹੱਥ ਪਾ ਕੇ ਤੇ ਉਹਨੂੰ ਰੇਲ ਗੱਡੀ ਦੇ ਡੱਬੇ ਦੇ ਵਿੱਚ ਇੱਕ ਪਾਸੇ ਖੂੰਜੇ ਚ ਲਾਈ ਬੈਠੇ ਆ ਤੇ ਉਹਦੇ ਤੇ ਹਮਲਾ ਕਰੀ ਜਾਂਦੇ ਆ। ਸੋ ਜਦੋਂ ਇਹ ਵੀਡੀਓ ਵਾਇਰਲ ਹੋਈ ਤੇ ਉਸ ਤੋਂ ਬਾਅਦ Punjab ਦੇ ਵੱਖ-ਵੱਖ ਆਗੂਆਂ ਨੇ ਤੇ ਇਸ ਗੱਲ ਦੇ ਲਈ ਕੇਂਦਰ ਦੀ ਸਰਕਾਰ ਨੂੰ ਤੇ ਮਹਾਰਾਸ਼ਟਰ ਦੀ ਸਰਕਾਰ ਨੂੰ ਤੇ ਉਹਨਾਂ ਨੇ ਝਾੜ ਵੀ ਪਾਈ ਆ ਵੀ ਦੇਖੋ ਜੀ, ਬਿਨਾਂ ਟਿਕਟ ਤੋਂ ਜਿਹੜੇ ਲੋਕ ਸਫ਼ਰ ਕਰ ਰਹੇ, ਗੁੰਡੇ ਕਰ ਰਹੇ ਸਫ਼ਰ, ਤੇ ਉਹਨਾਂ ਦੇ ਵੱਲੋਂ ਜੇਕਰ ਇੱਕ ਦਸਤਾਰਧਾਰੀ ਵਿਅਕਤੀ ਦੀ ਕੁੱਟਮਾਰ ਕੀਤੀ ਜਾਂਦੀ ਆ ਤਾਂ ਇਹ ਗੱਲ ਬਰਦਾਸ਼ਤਯੋਗ ਨਹੀਂ ਆ। ਸੋ ਬਿਲਕੁਲ ਜੀ ਗੱਲ ਸਹੀ ਆ ਵੀ ਭਾਈ ਇਹ ਗੱਲਾਂ ਬਰਦਾਸ਼ਤਯੋਗ ਨਹੀਂ ਆ, ਪਰ ਸਾਡੀ ਤਾਂ ਇੱਕ ਬੇਨਤੀ ਇਹ ਵੀ ਆ ਵੀ Punjab ਦੇ ਵਿੱਚ ਆਪ ਵੀ ਨਾ ਪੱਗੋਂ ਹੱਥੀ ਹੋਇਆ ਜਾਵੇ, ਇਹ ਵੀ ਬਰਦਾਸ਼ਤਯੋਗ ਨਹੀਂ ਆ। ਸਿਆਸੀ ਲੋਕ ਵੀ ਇੱਕ ਦੂਜੇ ਦੀ ਪੱਗ ਨੂੰ ਹੱਥ ਨਾ ਪਾਉਣ, ਇਹ ਵੀ ਬਰਦਾਸ਼ਤਯੋਗ ਨਹੀਂ ਆ। Punjab ਦੇ ਵਿੱਚ ਗੁਰਦੁਆਰਾ ਕਮੇਟੀਆਂ ਦੇ ਚੱਕਰ ਦੇ ਵਿੱਚ ਵੀ ਇੱਦਾਂ ਨਾ ਹੋਵੇ, ਇਹ ਵੀ ਗੱਲ ਬਰਦਾਸ਼ਤਯੋਗ ਨਹੀਂ ਆ। ਸੋ ਇਸ ਤਰੀਕੇ ਦੇ ਵੇਰਵੇ ਆ, ਪਰ ਇਹ ਪਤਾ ਲੱਗਾ ਵੀ ਜਿਹੜੇ ਗੁੰਡਿਆਂ ਦੇ ਵੱਲੋਂ ਉੱਥੇ ਸਿੱਖ ਨੂੰ ਕੁੱਟਿਆ ਗਿਆ ਜਸਵੀਰ ਸਿੰਘ ਨੂੰ, ਉਹਨਾਂ ਨੂੰ ਰੇਲਵੇ ਪੁਲਿਸ ਦੇ ਵੱਲੋਂ ਗ੍ਰਿਫਤਾਰ ਤਾਂ ਕਰ ਲਿਆ ਗਿਆ ਸੀ, ਪਰ ਭਵਿੱਖ ਦੇ ਵਿੱਚ ਇਹ ਕੁਝ ਨਾ ਹੋਵੇ ਤੇ ਇਹਦੇ ਲਈ ਹੁਣ Punjab ਦੇ ਸਿਆਸੀ ਆਗੂ ਜ਼ੋਰ ਦੇ ਰਹੇ ਆ।
ਜੀ ਬਿਲਕੁਲ। ਟਹਿਣਾ ਸਾਹਿਬ, ਝਾਰਖੰਡ ਦੀ ਗੱਲ ਕਰਦੇ ਹਾਂ ਜੀ। ਝਾਰਖੰਡ ਦੇ ਐਕਸ ਸੀਐਮ ਦੇ ਵੱਲੋਂ ਕਹਿੰਦੇ ਬੀਜੇਪੀ ਦੇ ਵਿੱਚ ਜਾਣ ਦੇ ਚਰਚੇ ਨੇ ਜੀ ਜ਼ੋਰਾਂ ਦੇ ਉੱਪਰ।
ਬਿਲਕੁਲ ਜੀ ਬਿਲਕੁਲ, ਝਾਰਖੰਡ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਆ ਚੰਪਈ ਸੁਰੇਨ ਉਹਨਾਂ ਦਾ ਨਾਂ ਹੈਗਾ, ਪਿਛਲੇ 2 ਦਿਨਾਂ ਤੋਂ ਉਹ ਬੀਜੇਪੀ ਦੇ ਸੰਪਰਕ ਦੇ ਵਿੱਚ ਆ ਤੇ ਉਹਨਾਂ ਨੇ ਨਾ 2-3 ਗੱਲਾਂ ਕਹੀਆਂ। ਉਹ ਕਹਿੰਦੇ ਜੀ ਮੁੱਖ ਮੰਤਰੀ ਵਜੋਂ ਮੇਰਾ ਅਪਮਾਨ ਕੀਤਾ ਗਿਆ ਤੇ ਉਹ ਕਹਿੰਦੇ ਜੀ ਮੇਰੇ ਕੋਲੇ ਹੁਣ 3 ਰਾਹ, ਇੱਕ ਤਾਂ ਇਹ ਆ ਕਿ ਮੈਂ ਸਿਆਸਤ ਤੋਂ ਸੰਨਿਆਸ ਲੈ ਲਾਂ, ਦੂਜਾ ਇਹ ਆ ਕਿ ਮੈਂ ਆਪਣਾ ਸੰਗਠਨ ਵੱਡਾ ਕਰਾਂ, ਤੇ ਤੀਜਾ ਇਹ ਆ ਮੈਂ ਕਿਸੇ ਹੋਰ ਨਾਲ ਤੁਰ ਜਾਵਾਂ। ਤੇ ਚਰਚੇ ਇਸ ਗੱਲ ਦੇ ਆ ਕਿ ਚੰਪਈ ਸੁਰੇਨ ਨੇ ਜਿਹੜੇ ਉਹ ਝਾਰਖੰਡ ਤੋਂ ਦਿੱਲੀ ਪਹੁੰਚ ਚੁੱਕੇ ਆ ਤੇ ਨਾਲ ਉਹਨਾਂ ਦੇ ਝਾਰਖੰਡ ਮੁਕਤੀ ਮੋਰਚਾ ਪਾਰਟੀ ਦੇ, ਕਿਉਂਕਿ ਉਹ ਆਗੂ ਰਹੇ ਆ, ਉਹਨਾਂ ਨੇ ਹੁਣ ਝੰਡਾ ਲਾਹਤਾ ਇਸ ਪਾਰਟੀ ਦਾ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੋਂ, ਤੇ ਹੁਣ ਉਹ ਬੀਜੇਪੀ ਦਾ ਝੰਡਾ ਚੱਕਣ ਨੂੰ ਫਿਰਦੇ ਆ ਤੇ ਨਾਲ ਆਪਦੇ ਕਈ ਸਾਥੀ ਲੈ ਕੇ ਕਹਿੰਦੇ ਵੀ ਦਿੱਲੀ ਦੇ ਵਿੱਚ ਬੈਠ ਗਏ ਆ। ਬੀਜੇਪੀ ਦੇ ਕਈ ਆਗੂ ਇਹਨਾਂ ਦੇ ਸੰਪਰਕ ਦੇ ਵਿੱਚ ਆ ਤੇ ਕਿਸੇ ਵੀ ਵੇਲੇ ਕਹਿੰਦੇ ਇਹ ਬੀਜੇਪੀ ਦੇ ਵਿੱਚ ਜਾ ਸਕਦੇ ਆ। ਤੁਸੀਂ ਇਹ ਦੇਖੋ, ਜਿਹੜੇ ਸੂਬਿਆਂ ਦੇ ਵਿੱਚ ਮੁੱਖ ਮੰਤਰੀ ਇੱਕ ਤੋਂ ਦੂਜੀ ਥਾਂ ਤੱਕ ਪਲਟੀ ਮਾਰਨ ਦੇ ਲਈ ਤੇ ਕੋਸ਼ਿਸ਼ਾਂ ਕਰਦੇ ਹੋਣ ਤੇ ਇਸ ਤਰੀਕੇ ਦੇ ਨਾਲ ਫਿਰ ਬਾਕੀਆਂ ਦਾ ਕੀ ਬਣੂਗਾ? ਤੇ ਜਿਹੜੀ ਥਾਂ ਦੇ ਉੱਤੇ ਤੇ ਮੁੱਖ ਮੰਤਰੀ ਤਾਂ ਇਹ ਗੱਲ ਕਹਿਣਾ ਹੁੰਦਾ ਜੀ ਕਿ ਸਾਡੀ ਅਗਵਾਈ 'ਚ ਸਰਕਾਰ ਬਣੀ ਆ, ਇਹ ਤੁਹਾਡਾ ਪਾਰ ਉਤਾਰਾ ਕਰੂਗੀ, ਅਸੀਂ ਤੁਹਾਡੇ ਲਈ ਆਹ ਕਰਾਂਗੇ, ਅਸੀਂ ਤੁਹਾਡੇ ਲਈ ਆਹ ਕਰਾਂਗੇ। ਇੱਥੇ ਮੁੱਖ ਮੰਤਰੀ ਦਾ ਇੱਕ ਪੈਸੇ ਦਾ ਭਰੋਸਾ ਨਹੀਂ ਤੇ ਬਾਕੀਆਂ ਦੇ ਉੱਤੇ ਭਰੋਸਾ ਕਾਹਦਾ ਕਰਾਂਗੇ, ਸਵਾਲ ਇਹ ਆ। ਸੋ ਇਹ ਇਕੱਲੇ Punjab ਦੀ ਗੱਲ ਨਹੀਂ, ਇਹ Punjab ਤੋਂ ਬਾਕੀ ਵੱਖ-ਵੱਖ ਗੱਲਾਂ ਦੀ ਸੂਬਿਆਂ ਦੀ ਗੱਲ ਕਰੀਏ ਉੱਥੇ ਵੀ ਇਹ ਹਾਲ ਆ, ਝਾਰਖੰਡ ਦੀ ਵੀ ਇਹ ਹਾਲਤ ਆ। ਮੈਂ ਹੈਰਾਨ ਰਹਿ ਗਿਆ, ਹਰਿਆਣੇ ਦੇ ਵਿੱਚ 1 ਅਕਤੂਬਰ ਨੂੰ ਚੋਣਾਂ ਹੋਣੀਆਂ ਵਿਧਾਨ ਸਭਾ ਦੀਆਂ 90 ਸੀਟਾਂ ਲਈ, ਐਲਾਨ ਹੋਇਆ 4 ਅਕਤੂਬਰ ਨੂੰ ਨਤੀਜੇ ਆਉਣੇ ਆ। ਜਦੋਂ ਇਲੈਕਸ਼ਨ ਕਮਿਸ਼ਨ ਨੇ ਜਿਹੜੀ ਚੋਣਾਂ ਦਾ ਐਲਾਨ ਕੀਤਾ ਤੇ 24 ਘੰਟੇ ਦੇ ਅੰਦਰ ਅੰਦਰ ਕਈ ਵਿਧਾਇਕਾਂ ਨੇ ਪਾਰਟੀ ਛੱਡਤੀ। ਉਹ ਪਾਰਟੀ ਛੱਡ ਕੇ ਕੋਈ ਕਹਿੰਦਾ ਮੈਂ ਉਧਰਲੇ ਪਾਸੇ ਜਾਊਂ, ਕੋਈ ਕਹਿੰਦਾ ਮੈਂ ਉਧਰਲੇ ਪਾਸੇ ਜਾਊਂ, ਜਿਵੇਂ ਨਾ ਮੀਂਹ ਤੋਂ ਬਾਅਦ ਤੇ ਭਮੱਕੜ ਬਾਹਰ ਨਿਕਲੇ ਆਉਂਦੇ ਹੁੰਦੇ ਆ, ਇਸ ਤਰੀਕੇ ਦੇ ਨਾਲ। ਮਤਲਬ ਕਹਿਣ ਦਾ ਇਹ ਆ ਵੀ ਇਹ ਪਹਿਲੀ ਵਾਰ ਨਹੀਂ ਹੋਇਆ, ਇਹ ਸਾਰਾ ਕੁਝ ਨਾ Punjab ਦੇ ਵਿੱਚ ਹੀ ਹੁੰਦਾ, ਇਹ ਝਾਰਖੰਡ 'ਚ ਵੀ ਹੁੰਦਾ, ਇਹ ਹਿਮਾਚਲ 'ਚ ਵੀ ਹੁੰਦਾ, ਇਹ Punjab 'ਚ ਵੀ ਹੁੰਦਾ, ਮਹਾਰਾਸ਼ਟਰ 'ਚ ਵੀ ਹੁੰਦਾ, ਗੁਜਰਾਤ 'ਚ ਵੀ ਹੁੰਦਾ। ਇਹ ਸਾਡੇ ਦੇਸ਼ ਦੇ ਨੇਤਾਵਾਂ ਦੀ ਸਵਾਰਥੀ ਬਿਰਤੀ ਦਾ ਸਿਖਰ ਆ ਵੀ ਇੱਥੇ ਮੁੱਖ ਮੰਤਰੀ ਵੀ ਪਾਰਟੀ ਛੱਡਦਾ, ਇੱਥੇ ਵਿਧਾਇਕ ਵੀ ਛੱਡਦਾ, ਇੱਥੇ ਐਮਪੀ ਵੀ ਛੱਡਦਾ, ਇੱਥੇ ਚੇਅਰਮੈਨ ਵੀ ਛੱਡਦਾ, ਇੱਥੇ ਜਿਹਦਾ ਜਿੱਥੇ ਜਿਵੇਂ ਸੂਤ ਲੱਗਦਾ ਉਹ ਛੱਡ ਕੇ ਦੂਜੇ ਪਾਸੇ ਜਾਣ ਲੱਗਾ ਸਕਿੰਟ ਲਾਉਂਦਾ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਕੋਈ ਨਹੀਂ ਸੋਚਦਾ ਸਮਰਥਕਾਂ ਦੇ ਬਾਰੇ ਚ, ਲੋਕਾਂ ਦੇ ਬਾਰੇ ਚ, ਹਰ ਕੋਈ ਆਪਣਾ ਸੂਤ ਵੇਖਦਾ ਹੈ। ਖੈਰ Punjab ਦੀ ਗੱਲ ਕਰਦੇ ਹਾਂ ਜੀ। ਹੁਣ Punjab ਦੇ ਵਿੱਚੋਂ ਖਬਰ ਆ ਰਹੀ ਹੈ, amritsar ਏਅਰਪੋਰਟ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦੇਣ ਵਾਲਾ ਕਾਬੂ ਕੀਤਾ ਗਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਲੰਘੇ ਕੱਲ ਪੁਲਿਸ ਨੇ ਇਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ। ਜੇ ਮੈਂ ਗਲਤ ਨਾ ਹੋਵਾਂ ਤਾਂ ਸ਼ਾਇਦ ਇਹਦਾ ਨਾਂ ਹੈਗਾ ਗੁਰਦੇਵ ਸਿੰਘ।
ਇਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤੇ ਜਿਹੜਾ amritsar ਦਾ ਏਅਰਪੋਰਟ ਆ, ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ, ਤੇ ਇੱਥੇ ਪਤਾ ਲੱਗਾ ਜੀ ਕਿ ਇੱਕ ਈਮੇਲ ਆਉਂਦੀ ਆ, ਉਹਦੇ ਵਿੱਚ ਲਿਖਿਆ ਹੋਇਆ ਜੀ ਕਿ ਅਸੀਂ ਇਹਦੇ ਵਿੱਚ ਯਾਨੀ ਕਿ ਏਅਰਪੋਰਟ ਦੇ ਵਿੱਚ ਕਈ ਥਾਵਾਂ ਦੇ ਉੱਤੇ ਬੰਬ ਫਿੱਟ ਕੀਤੇ ਹੋਏ ਆ ਤੇ ਸਾਨੂੰ 1 ਕਰੋੜ ਰੁਪਈਆ ਦੇ ਦਿਓ ਤੇ ਨਹੀਂ ਤਾਂ ਫਿਰ ਬੰਬ ਦੇ ਨਾਲ ਏਅਰਪੋਰਟ ਨੂੰ ਉਡਾ ਦੇਣਾ। ਇਹ ਪਹਿਲੀ ਵਾਰ ਧਮਕੀ ਨਹੀਂ ਆਈ, ਬੜੀ ਵਾਰ ਇਸ ਤੋਂ ਪਹਿਲਾਂ ਵੀ ਇੱਥੋਂ ਦੇ ਏਅਰਪੋਰਟ ਨੂੰ ਉਡਾਉਣ ਦੀਆਂ ਧਮਕੀਆਂ ਮਿਲੀਆਂ ਇੱਦਾਂ। ਲਓ ਜੀ, ਇਹ ਜਦੋਂ ਧਮਕੀ ਆ ਗਈ ਤਾਂ ਪੁਲਿਸ ਚੌਕਸ ਹੋ ਗਈ। ਜਿਹੜਾ ਇੱਕ IPS address ਹੁੰਦਾ ਤੇ ਉਹਦੇ ਰਾਹੀਂ ਪਤਾ ਲੱਗਾ ਜੀ ਜਿਹਨੇ ਧਮਕੀ ਦਿੱਤੀ ਆ, ਜਿਹਨੇ ਇਹ ਈਮੇਲ ਕੀਤੀ, ਧਮਕੀ ਭਰੀ, ਇਹ ਤਾਂ ਫਿਰੋਜ਼ਪੁਰ ਤੋਂ ਆਈ ਆ। ਫਿਰੋਜ਼ਪੁਰ ਤੱਕ ਪਹੁੰਚ ਕੀਤੀ ਗਈ ਤੇ ਪਤਾ ਲੱਗਾ ਜੀ ਉਹ ਬੰਦਾ ਹੈਗਾ ਜੀ ਗੁਰਦੇਵ ਸਿੰਘ। ਗੁਰਦੇਵ ਸਿੰਘ ਤੱਕ ਪਹੁੰਚ ਕਰ ਲਈ ਗਈ ਆ ਤੇ ਗੁਰਦੇਵ ਸਿੰਘ ਨੂੰ ਕਹਿੰਦੇ ਗ੍ਰਿਫਤਾਰ ਕਰ ਲਿਆ ਗਿਆ। ਇਹ ਜਾਣਕਾਰੀ ਹੁਣ ਤੱਕ ਮਿਲੀ ਆ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਭਾਈ ਜਿਹੜੇ ਦੋ ਤਿੰਨ ਇਹਦੇ ਹੋਰ ਸਾਥੀ ਆ, ਉਹਨਾਂ ਨੂੰ ਲੱਭਣ ਵਾਸਤੇ ਪੁਲਿਸ ਕੋਸ਼ਿਸ਼ਾਂ ਕਰ ਰਹੀ ਆ। ਤੇ ਤੁਸੀਂ ਦੇਖੋ ਵੀ ਸਾਡੇ ਪੰਜਾਬੀਆਂ ਦੇ ਲੱਛਣ ਕਿਹੋ ਜਿਹੇ ਆ ਵੀ ਕਦੇ ਉਹਨੂੰ ਧਮਕੀ ਦੇਤੀ, ਕਦੇ ਉਧਰ ਦਹਿਸ਼ਤ ਪੈਦਾ ਕਰਤੀ, ਕਦੇ ਉਧਰ ਲੋਕਾਂ ਨੂੰ ਖੱਜਲ ਕਰਤਾ, ਕਦੇ ਕੁਛ ਕਰਤਾ, ਕਦੇ ਕੁਛ ਕਰਤਾ। ਸੋ ਕਰੋੜ ਰੁਪਈਆ ਮੰਗਣ ਦੇ ਚੱਕਰ ਦੇ ਵਿੱਚ ਗੁਰਦੇਵ ਸਿੰਘ ਪੁਲਿਸ ਨੇ ਚੱਕ ਲਿਆ ਤੇ ਕਹਿੰਦਾ ਸੀ ਅਸੀਂ ਅੰਤਰਰਾਸ਼ਟਰੀ ਏਅਰਪੋਰਟ ਉਡਾ ਦੇਣਾ। ਸੋ ਵੇਹਨੇ ਭਾਈ ਇਹਦੇ ਕੋਲੋਂ ਹੋਰ ਕੀ ਕੀ ਜਾਣਕਾਰੀਆਂ ਮਿਲਦੀਆਂ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਖਬਰ ਆ ਰਹੀ ਸੁਖਬੀਰ ਬਾਦਲ ਹੋਰਾਂ ਨੂੰ ਲੈ ਕੇ, ਕਹਿੰਦੇ ਕਿ ਉਹ ਗਿੱਦੜਬਾਹਾ ਤੋਂ ਚੋਣ ਲੜਨਗੇ ਜੀ।
ਹਾਂ ਬਿਲਕੁਲ ਜੀ ਬਿਲਕੁਲ, ਗੱਲ ਇਹ ਹੈ ਵੀ ਉਹ ਗਿੱਦੜਬਾਹਾ ਤੋਂ ਚੋਣ ਲੜਨਗੇ, ਇਸ ਗੱਲ ਦੇ ਲਈ ਕਨਸੂਆਂ ਮਿਲਣੀਆਂ ਸ਼ੁਰੂ ਹੋ ਗਈਆਂ। ਕਿਉਂਕਿ ਦੇਖੋ ਗੱਲ ਇਹ ਵੀ ਸੁਖਬੀਰ ਸਿੰਘ ਬਾਦਲ ਹੋਰੀ ਇਸ ਵੇਲੇ ਸਾਬਕਾ ਵਿਧਾਇਕ ਆ, ਸਾਬਕਾ ਹੀ MP ਆ, ਸਾਬਕਾ ਹੀ ਸਭ ਕੁਝ ਆ, ਤੇ ਉਹ ਬਸ ਅਕਾਲੀ ਦਲ ਦੇ ਪ੍ਰਧਾਨ ਹੀ ਵਰਤਮਾਨ ਆ। ਪਰ ਇਹ ਲੱਗਦਾ ਜੀ ਕਿ ਹੁਣ ਏਦਾਂ ਮਹਿਸੂਸ ਹੋਣ ਲੱਗ ਪਿਆ ਵੀ ਸੁਖਬੀਰ ਸਿੰਘ ਬਾਦਲ ਹੋਰੀ ਚਾਹੁੰਦੇ ਆ ਵੀ ਸਾਡੇ ਖੇਤਰ ਦੇ ਵਿੱਚ ਸਾਡੀ ਪੈਂਠ ਬਣੀ ਰਵੇ ਤੇ ਉਹਨਾਂ ਦੇ ਵੱਲੋਂ ਇਹਦੇ ਲਈ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਗਈਆਂ। ਉਹਦਾ ਕਾਰਨ ਇਹ ਆ ਵੀ ਲੰਘੇ ਕੱਲ ਉਹਨਾਂ ਨੇ ਸਿਰਫ ਤੇ ਸਿਰਫ ਕੱਲ ਦੇ ਵਿੱਚ, ਯਾਨੀ ਕਿ ਐਤਵਾਰ ਨੂੰ, ਗਿੱਦੜਬਾਹਾ ਖੇਤਰ ਦੇ ਵਿੱਚ 14 ਥਾਵਾਂ ਤੇ ਮੀਟਿੰਗਾਂ ਕੀਤੀਆਂ। ਮਤਲਬ ਇਹ ਆ ਵੀ ਜਦੋਂ ਕਿਸੇ ਨੇ ਚੋਣ ਲੜਨੀ ਹੁੰਦੀ ਹੈ ਨਾ, ਇਹ ਤਾਂ ਆਪਾਂ ਜਾਣਦੇ ਹੀ ਆ ਵੀ ਇਹ ਉਦੋਂ ਹੀ ਇੰਨੀਆਂ ਮੀਟਿੰਗਾਂ ਕਰਦੇ ਹੁੰਦੇ। ਰਾਜਨੀਤਿਕ ਲੋਕ ਉਦਾਂ ਕਿੱਥੇ ਕਰਦੇ, ਉਦਾਂ ਤਾਂ 14 ਦਿਨਾਂ ਦੇ ਵਿੱਚ ਇੱਕ ਵੀ ਨਾ ਕਰਨ ਭਾਵੇਂ, ਪਰ 14 ਮੀਟਿੰਗਾਂ ਉਹਨਾਂ ਨੇ ਇੱਕ ਦਿਨ ਦੇ ਵਿੱਚ ਕੀਤੀਆਂ। ਤੇ ਇਸ ਗੱਲ ਦੇ ਚਰਚੇ ਨੇ ਜ਼ੋਰ ਫੜ ਲਿਆ ਕਿ ਭਾਈ ਗਿੱਦੜਬਾਹਾ ਦੀ ਸੀਟ ਜਿਹੜੀ ਕਿ ਖਾਲੀ ਹੋ ਚੁੱਕੀ ਆ, ਕਿਉਂਕਿ ਰਾਜਾ ਵੜਿੰਗ ਆਪਾਂ ਜਾਣਦੇ ਕਿ ਲੋਕ ਸਭਾ ਦੇ ਮੈਂਬਰ ਬਣ ਗਏ ludhiana ਤੋਂ, ਤੇ ਗਿੱਦੜਬਾਹਾ ਲੰਬੀ ਜਲਾਲਾਬਾਦ ਖੇਤਰ ਬਾਦਲਾਂ ਦਾ ਗੜ੍ਹ ਰਿਹਾ ਤੇ ਸੁਖਬੀਰ ਸਿੰਘ ਬਾਦਲ ਇੱਥੋਂ ਜ਼ਿਮਨੀ ਚੋਣ ਲੜ ਸਕਦੇ, ਸੰਭਾਵਨਾ ਇਸ ਗੱਲ ਦੀ ਹੈਗੀ ਆ, ਮੰਨਿਆ ਇਹ ਜਾ ਰਿਹਾ। ਤੇ ਆਪਾਂ ਜਾਣਦੇ ਵੀ ਐਤਕੀ ਪਿਛਲੀ ਵਾਰ 2022 ਦੇ ਵਿੱਚ ਸੁਖਬੀਰ ਬਾਦਲ ਚੋਣ ਹਾਰ ਗਏ ਸੀਗੇ ਗੋਲਡੀ ਕੰਬੋਜ ਦੇ ਕੋਲੋਂ ਜਲਾਲਾਬਾਦ ਤੋਂ, ਕਿਉਂਕਿ ਲਹਿਰ ਸੀ ਆਮ ਆਦਮੀ ਪਾਰਟੀ ਦੀ। ਵੱਡੇ ਬਾਦਲ ਸਾਹਿਬ ਹਾਰ ਗਏ ਸੀਗੇ ਗੁਰਮੀਤ ਸਿੰਘ ਖੁੱਡੀਆਂ ਦੇ ਕੋਲੋਂ ਲੰਬੀ ਖੇਤਰ ਤੋਂ। ਗਿੱਦੜਬਾਹਾ ਤੋਂ ਆਮ ਤੌਰ ਤੇ ਡਿੰਪੀ ਢਿੱਲੋਂ ਚੋਣ ਲੜਦੇ ਹੁੰਦੇ ਆ ਤੇ ਹਾਰ ਜਾਂਦੇ ਹੁੰਦੇ ਰਾਜਾ ਵੜਿੰਗ ਦੇ ਕੋਲੋਂ।
ਤੇ ਰਾਜਾ ਵੜਿੰਗ ਹੁਣ ਚੋਣ ਮੈਦਾਨ ਚੋਂ ਪਰੇ ਆ, ਪਰ ਉਹ ਚਾਹੁਣਗੇ ਕਿ ਉਹਨਾਂ ਦੀ ਪਤਨੀ ਨੂੰ ਜਾਂ ਕਿਸੇ ਹੋਰ ਨੂੰ ਟਿਕਟ ਮਿਲ ਜੇ। ਪਰ ਪਤਾ ਲੱਗਾ ਜੀ ਕਿ ਸੁਖਬੀਰ ਸਿੰਘ ਬਾਦਲ ਇੱਥੋਂ ਹੁਣ ਜ਼ੋਰ ਅਜ਼ਮਾਈ ਕਰਨ ਦੇ ਚਾਹਵਾਨ ਹੈਗੇ ਆ। ਉਹ ਚਾਹੁੰਦੇ ਜੀ ਕਿ ਮੈਂ ਵਿਧਾਨ ਸਭਾ ਦੇ ਵਿੱਚ ਜ਼ਰੂਰ ਹੋਵਾਂ। ਉਹ ਚਾਹੁਣਗੇ ਜੀ ਕਿ ਸਾਡੀ ਪਾਰਟੀ ਦੇ ਪੈਰ ਮੁੜ ਕੇ ਲੱਗ ਜਾਣ। ਉਹਨਾਂ ਦੀਆਂ ਕੋਸ਼ਿਸ਼ਾਂ ਹਮੇਸ਼ਾ ਮੇਰਾ ਖਿਆਲ ਇਹ ਰਹਿਣਗੀਆਂ। ਸੋ ਚਰਚਾ ਨੇ ਜ਼ੋਰ ਫੜ ਲਿਆ ਵੀ ਇੱਕ ਵਾਰ ਫਿਰ ਗਿੱਦੜਬਾਹੇ ਦੇ ਵਿੱਚ ਭਗਵੰਤ ਮਾਨ, ਰਾਜਾ ਵੜਿੰਗ ਤੇ ਸੁਖਬੀਰ ਬਾਦਲ ਦੇ ਸਿੰਗ ਫਸਣਗੇ। ਪਤਾ ਇਹ ਲੱਗ ਰਿਹਾ ਵੀ ਸੁਖਬੀਰ ਸਿੰਘ ਬਾਦਲ ਅੰਦਰ ਖਾਤੇ ਚਾਹੁੰਦੇ ਆ ਕਿ ਭਾਈ ਇਹ ਸੀਟ ਸਾਡੀ ਝੋਲੀ ਦੇ ਵਿੱਚ ਪੈ ਜੇ ਜੀ।
ਜੀ ਬਿਲਕੁਲ। ਪਰ ਟਹਿਣਾ ਸਾਹਿਬ, ਰਵਨੀਤ ਸਿੰਘ ਬਿੱਟੂ ਹੋਰਾਂ ਦੀ ਗੱਲ ਕਰਦੇ ਹਾਂ ਜੀ, ਕਹਿੰਦੇ ਰਾਜ ਸਭਾ ਮੈਂਬਰ ਉਹ ਕਿੱਥੋਂ ਬਣਨਗੇ, ਇਸ ਗੱਲ ਦੇ ਚਰਚੇ ਜ਼ੋਰਾਂ ਸ਼ੋਰਾਂ ਦੇ ਨਾਲ ਹੋ ਰਹੇ ਨੇ।
ਹਾਂ ਬਿਲਕੁਲ ਜੀ, ਦੇਖੋ ਉਹ ਕਿਉਂਕਿ ਹਾਰੇ ਹੋਏ ਆ, ਜਿੱਤੇ ਹੋਏ ਨਹੀਂ ਆ। ਜਦੋਂ ਕੋਈ ਬੰਦਾ ਹਾਰਿਆ ਹੁੰਦਾ, ਭਾਵੇਂ ਵਿਧਾਨ ਸਭਾ ਦੀ ਮੈਂਬਰੀ ਭਾਵੇਂ ਲੋਕ ਸਭਾ ਦੀ ਮੈਂਬਰੀ ਹਾਰ ਜੇ, ਚੋਣ ਹਾਰ ਜੇ, ਤੇ ਉਸ ਤੋਂ ਬਾਅਦ ਵੀ ਜੇਕਰ ਉਹਨੂੰ ਤੁਸੀਂ ਮੰਤਰੀ ਬਣਾਉਣਾ ਤੇ 6 ਮਹੀਨੇ ਦੇ ਅੰਦਰ ਅੰਦਰ ਫਿਰ ਉਹਨੂੰ ਨਿਯਮਾਂ ਦੇ ਮੁਤਾਬਕ ਚੁਣਨਾ ਪੈਂਦਾ, 6 ਮਹੀਨੇ ਦੇ ਮੁਤਾਬਕ। ਤੇ ਜਾਂ ਤਾਂ ਉਹ ਕਿਸੇ ਹੋਰ ਥਾਂ ਤੋਂ ਚੋਣ ਲੜਾ ਕੇ ਉਹਨੂੰ ਜਿਤਾਓ, ਤੇ ਜਾਂ ਉਹਨੂੰ ਰਾਜ ਸਭਾ ਦੇ ਮੈਂਬਰ ਬਣਾ ਕੇ ਤੇ ਲੋਕ ਸਭਾ ਦੇ ਵਿੱਚ ਐਂਟਰੀ ਕਰਾ ਕੇ ਤੇ ਕੇਂਦਰ ਦਾ ਮੰਤਰੀ ਰੱਖ ਲਓ। ਹੁਣ ਰਵਨੀਤ ਬਿੱਟੂ ਹੋਰਾਂ ਦੇ ਬਾਰੇ ਪਹਿਲਾਂ ਖਬਰਾਂ ਆਉਂਦੀਆਂ ਸੀ ਵੀ ਕਿਉਂਕਿ ਹਾਰੇ ਹੋਏ ਤੇ ਕੇਂਦਰ ਦੇ ਵਿੱਚ ਮੰਤਰੀ ਲਏ ਹੋਏ, ਕੇਂਦਰੀ ਰਾਜ ਮੰਤਰੀ ਆ, ਇਹਨਾਂ ਨੂੰ ਹਰਿਆਣੇ ਦੀ ਸੀਟ ਤੋਂ ਕਹਿੰਦੇ ਸੀ ਵੀ ਰਾਜ ਸਭਾ ਦੀ ਮੈਂਬਰੀ ਮਿਲੂ। ਹੁਣ ਵਿੱਚ ਵਿਚਾਲੇ ਚਰਚਾ ਚੱਲ ਪਈ ਆ ਵੀ ਰਾਜਸਥਾਨ ਜਾਂ ਮੱਧ ਪ੍ਰਦੇਸ਼, ਇਹਨਾਂ ਦੋਵਾਂ ਥਾਵਾਂ ਦੇ ਵਿੱਚੋਂ ਇੱਕ ਥਾਂ ਤੋਂ ਇਹਨਾਂ ਨੂੰ ਰਾਜ ਸਭਾ ਦੀ ਮੈਂਬਰੀ ਮਿਲ ਸਕਦੀ ਹੈ। ਜਿੱਥੋਂ ਮਰਜ਼ੀ ਮਿਲੇ, ਰਾਜ ਸਭਾ ਦੀ ਮੈਂਬਰੀ ਉਹਨਾਂ ਲਈ ਬਹੁਤ ਜ਼ਰੂਰੀ ਹੈ ਜੇਕਰ ਉਹਨਾਂ ਨੇ ਕੇਂਦਰੀ ਮੰਤਰੀ ਰਹਿਣਾ ਤਾਂ। ਤੇ ਮੇਰਾ ਖਿਆਲ ਹੈ ਵੀ ਰਾਜ ਸਭਾ ਦੀ ਮੈਂਬਰੀ ਇਹਨਾਂ ਨੂੰ ਰਾਜਸਥਾਨ ਦੇ ਵਿੱਚੋਂ ਤੇ ਜਾਂ ਫਿਰ ਹਰਿਆਣੇ ਦੇ ਵਿੱਚੋਂ ਮਿਲੂਗੀ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, Punjab ਦੇ ਵਿੱਚੋਂ ਹਰ ਰੋਜ਼ ਨਸ਼ੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ, ਚਾਹੇ ਸਰਕਾਰਾਂ ਬਦਲ ਗਈਆਂ, ਚਾਹੇ ਦਾਅਵੇ ਵੱਡੇ ਵੱਡੇ ਕੀਤੇ ਜਾ ਰਹੇ ਨੇ, ਪਰ ਫਿਰ ਵੀ ਨਸ਼ੇ ਦੇ ਕੇਸ ਜਿਉਂ ਦੇ ਤਿਉਂ ਨੇ ਜੀ ਅਜੇ ਵੀ।
ਹਾਂ ਬਿਲਕੁਲ ਜੀ, ਦੇਖੋ ਨਸ਼ੇ ਦੇ ਕੇਸ ਪਹਿਲਾਂ ਵੀ ਸੀ, ਨਸ਼ੇ ਦੇ ਕੇਸ ਅੱਜ ਵੀ ਆ। ਨਸ਼ਾ ਪਹਿਲਾਂ ਵੀ ਨਹੀਂ ਮੁੱਕਿਆ, ਨਸ਼ਾ ਅੱਜ ਵੀ ਨਹੀਂ ਮੁੱਕਿਆ। ਨਸ਼ਾ ਪਹਿਲਾਂ ਵੀ ਨਹੀਂ ਮੁੱਕਣਾ ਸੀ, ਜਿਵੇਂ ਲੱਛਣ ਚੱਲਦੇ ਸਿਆਸੀ ਆਗੂਆਂ ਦੇ, ਨਸ਼ਾ ਅੱਜ ਵੀ ਨਹੀਂ ਮੁੱਕਣਾ। ਕਿਉਂਕਿ ਨਾ ਨਸ਼ਾ ਕਰਨ ਵਾਲੇ ਬਦਲੇ, ਨਾ ਸਰਕਾਰਾਂ ਦੀ ਸੁਭਾਅ ਬਦਲੇ, ਨਾ ਪੁਲਿਸ ਦੇ ਬਦਲੇ, ਨਾ ਤਸਕਰਾਂ ਦੇ ਬਦਲੇ, ਸਾਰੇ ਬੰਦੇ ਤਾਂ ਉੱਥੇ ਦੇ ਉੱਥੇ ਖੜੇ, ਤੇ ਫਿਰ ਬਦਲ ਕਿਵੇਂ ਜਾਊਗਾ ਸਾਰਾ ਸਿਸਟਮ? ਸੋ ਤਾਜ਼ਾ ਜਾਣਕਾਰੀ ਇਹ ਪ੍ਰਾਪਤ ਹੋਈ ਆ ਕਿ Punjab ਦੇ ਵਿੱਚ ਨਸ਼ਾ ਉਵੇਂ ਦਾ ਉਵੇਂ ਹੀ ਆ। ਇਹ ਵੀ ਨਸ਼ਾ ਮੁਕਾ ਦਿਆਂਗੇ, ਨਸ਼ਾ ਖਤਮ ਕਰ ਦਿਆਂਗੇ, ਤਸਕਰ ਫੜ ਲਾਂਗੇ, ਅਸੀਂ ਜੇਲ੍ਹਾਂ ਭਰ ਦਿਆਂਗੇ, ਅਸੀਂ ਤਸਕਰ ਭਜਾ ਦਿਆਂਗੇ, ਇਹ ਸਾਰਾ ਡਰਾਮਾ ਆ। ਮੇਰੇ ਕੋਲੇ ਹੁਣ ਇੱਕ ਰਿਪੋਰਟ ਆ ਤੇ ਇਹਦੇ ਪਤਾ ਲੱਗਾ ਜੀ 15 ਅਗਸਤ ਨੂੰ ਮੁੱਖ ਮੰਤਰੀ Punjab ਦੇ 1 ਸਾਲ ਦੇ ਅੰਦਰ ਜਿਹੜਾ ਨਸ਼ਾ ਖਤਮ ਕਰਨ ਦਾ ਦਾਅਵਾ ਸੀ ਉਹਦੇ ਤੇ ਫੂਕ ਨਿਕਲ ਗਈ ਆ। ਪਰ ਇਹ ਪਤਾ ਲੱਗਾ ਜੀ ਕਿ ਮਲੌਦ ਸ਼ਹਿਰ ਹੈ ਜਿਹੜਾ ਮਲੌਦ ਖੰਨਾ ਦੇ ਵੱਲ, ਤੇ ਉੱਥੇ ਵਾਰਡ ਨੰਬਰ 6 ਜਿਹੜਾ ਕਿ ਪੌਸ਼ ਇਲਾਕਾ, ਇਹਦੇ ਵਿੱਚ ਇੱਕ ਨੌਜਵਾਨ ਜਿਹੜਾ ਉਹਦੀ ਓਵਰਡੋਜ਼ ਦੇ ਕਰਕੇ ਮੌਤ ਹੋ ਗਈ, ਲਾਸ਼ ਮਿਲੀ ਆ। ਮੋਹਿਤ ਗੋਇਲ ਉਹਦਾ ਨਾਂ ਹੈਗਾ ਤੇ ਇਹ ਪਤਾ ਲੱਗਾ ਜੀ ਕਿ ਉਹਦਾ ਮੌਤ ਹੋ ਗਈ ਉਹਦੀ ਓਵਰਡੋਜ਼ ਦੇ ਕਰਕੇ। ਸੋ ਗੱਲ ਇਹ ਨਹੀਂ ਵੀ ਇੱਕ ਮੋਹਿਤ ਨਹੀਂ, Punjab ਦੇ ਪਿੰਡ-ਪਿੰਡ ਦੇ ਵਿੱਚ ਕਈ ਮੋਹਿਤ ਹੁਣ ਤੱਕ ਮਰ ਚੁੱਕੇ ਆ। Punjab ਦੇ ਪਿੰਡ-ਪਿੰਡ ਦੇ ਵਿੱਚ ਕਈ ਮੋਹਿਤਾਂ ਦੀ ਹੁਣ ਤੱਕ ਮੌਤ ਇਸ ਓਵਰਡੋਜ਼ ਦੇ ਕਰਕੇ, ਇਸ ਨਸ਼ੇ ਦੇ ਕਰਕੇ ਹੋ ਚੁੱਕੀ ਆ। ਤੇ ਚੱਲੀ ਜਾਂਦਾ ਇਹ ਕੁਛ ਚੱਲੀ ਜਾਂਦਾ, ਨਾ ਤਾਂ Punjab ਦੀ ਜਵਾਨੀ ਸੰਭਲ ਕੇ ਰਾਜ਼ੀ ਆ ਤੇ ਨਾ Punjab ਦੇ ਲੋਕ ਆ ਜਿਹੜੇ ਉਹ ਇਸ ਗੱਲ ਨੂੰ ਇੰਨਾ ਫਿਕਰਮੰਦੀ ਨਾਲ ਲੈਂਦੇ ਆ। ਕੁਝ ਕੁ ਲੋਕ ਆ ਵਿਚਾਰੇ ਜਿਹੜੇ ਰੌਲਾ ਪਾਉਣ ਵਾਲੇ ਆ ਤੇ ਬਾਕੀ ਸਾਰਾ ਕੁਝ ਪਹਿਲਾਂ ਵਾਂਗੂ ਚੱਲੀ ਜਾਂਦਾ।
ਜੀ, ਪਰ ਟਹਿਣਾ ਸਾਹਿਬ, ਗੱਲ ਇਹ ਹੈ ਕਿ ਲੋਕਾਂ ਨੂੰ ਵੀ ਤਾਂ ਆਪਣਾ ਇਰਾਦਾ ਜਿਹੜਾ ਉਹ ਥੋੜਾ ਜਿਹਾ ਮਜ਼ਬੂਤ ਕਰਨਾ ਪਊਗਾ, ਕਿਉਂਕਿ ਆਪਾਂ ਅੱਗੇ ਵੀ ਇਹ ਗੱਲ ਕਰਦੇ ਹੁੰਦੇ ਹਾਂ ਕਿ ਨਸ਼ਾ ਕੋਈ ਕਿਸੇ ਨੂੰ ਢਾਹ ਕੇ ਨਹੀਂ ਕਰਾਉਂਦਾ। ਜੇਕਰ ਇਰਾਦਾ ਮਜ਼ਬੂਤ ਹੋਵੇ ਤਾਂ ਅਸੀਂ ਇਸ ਦਲਦਲ ਦੇ ਵਿੱਚੋਂ ਵੀ ਤਾਂ ਬਾਹਰ ਨਿਕਲ ਸਕਦੇ ਹਾਂ।
ਬਿਲਕੁਲ ਬਿਲਕੁਲ, ਇਹ ਤਾਂ ਇਰਾਦਾ ਮਜ਼ਬੂਤ ਕਰਨ ਦੀ ਗੱਲ ਆ। ਪੰਜਾਬੀਆਂ ਦੇ ਇਰਾਦੇ ਮਜ਼ਬੂਤ ਨਹੀਂ ਨਾ ਹੈਗੇ। Punjabi ਤਾਂ ਰਾਇ ਦੇਣ 'ਚ, ਉਲਾਂਭੇ ਦੇਣ 'ਚ, ਨਗੋਚਾਂ ਕੱਢਣ 'ਚ, ਵਿਰੋਧ ਕਰਨ ਦੇ ਵਿੱਚ ਬਿਜ਼ੀ ਆ। ਵਿਰੋਧ ਵੀ ਥੋਥਾ ਜਿਹਾ, ਖੋਖਲਾ ਜਿਹਾ, ਉਹ ਵੀ ਮੇਰੇ ਖਿਆਲ 4 ਕੁ ਦਿਨ ਦਾ ਹੁੰਦਾ, ਬਾਅਦ ਦੇ ਵਿੱਚ ਗੱਲ ਖਤਮ ਹੋ ਜਾਂਦੀ ਹੈ, ਸਾਹ ਫੁੱਲ ਜਾਂਦਾ ਆਪਣਾ। ਸੋ ਇਹ 'ਚ ਕੋਈ ਵੀ ਕੰਮ ਆ, ਤੁਸੀਂ ਦੇਖੋ ਜੇ ਕੋਈ ਵੀ ਮਨੁੱਖ ਚੰਗਾ ਪੱਤਰਕਾਰ ਬਣਨਾ ਚਾਹੁੰਦਾ, ਚੰਗਾ ਕਿਸਾਨ ਬਣਨਾ ਚਾਹੁੰਦਾ, ਚੰਗਾ ਵਪਾਰੀ ਬਣਨਾ ਚਾਹੁੰਦਾ, ਚੰਗੀ ਆਪਦੀ ਰੇਹੜੀ ਚਲਾਉਣੀ ਚਾਹੁੰਦਾ, ਚੰਗੀ ਆਪਦੀ ਦੁਕਾਨ ਚਲਾਉਣੀ ਚਾਹੁੰਦਾ, ਤੇ ਉਹਦਾ ਇਰਾਦਾ ਮਜ਼ਬੂਤ ਹੋਣਾ ਚਾਹੀਦਾ ਯਾਰ ਕਿ ਮੈਂ ਸਫਲ ਹੋਣਾ। ਤੇ ਉਵੇਂ ਹੀ ਜੇਕਰ ਕੋਈ ਮਾੜੀ ਆਦਤ ਛੱਡਣੀ ਤਾਂ ਤਾਂ ਵੀ ਇਰਾਦਾ ਮਜ਼ਬੂਤ ਹੋਣਾ ਚਾਹੀਦਾ। ਜੇ ਬੰਦਾ ਇਰਾਦਾ ਕਰ ਲਵੇ ਕਿ ਮੈਂ ਚਾਹ ਨਹੀਂ ਪੀਣੀ, ਤੇ ਉਹਦੇ ਲਈ ਵੀ ਇਰਾਦਾ ਮਜ਼ਬੂਤ ਆ। ਜੇ ਬੰਦਾ ਕਹੇ ਮੈਂ ਰਾਤ ਦੀ ਰੋਟੀ ਨਹੀਂ ਖਾਣੀ, ਉਹਦੇ ਲਈ ਵੀ ਇਰਾਦਾ ਮਜ਼ਬੂਤ ਚਾਹੀਦਾ। ਜੇ ਬੰਦਾ ਇਹ ਗੱਲ ਕਵੇ, ਸੋਚ ਲਵੇ ਜੀ ਕਿ ਮੈਂ ਤਾਂ ਅੱਜ ਤੋਂ ਬਾਅਦ ਨਸ਼ਾ ਨਹੀਂ ਕਰਨਾ, ਮਹੀਨੇ ਬਾਅਦ, 2 ਮਹੀਨੇ ਬਾਅਦ, 4 ਮਹੀਨੇ ਬਾਅਦ ਉਹਨੂੰ ਸਫਲਤਾ ਮਿਲ ਜੂਗੀ। ਪਰ ਸਾਡੇ ਪੰਜਾਬੀਆਂ ਦੇ ਇਰਾਦੇ ਨਹੀਂ ਮਜ਼ਬੂਤ ਹੈਗੇ।
ਜੀ ਬਿਲਕੁਲ। ਟਹਿਣਾ ਸਾਹਿਬ, Punjab ਦੇ ਮੌਸਮ ਦੀ ਗੱਲ ਕਰਦੇ ਹਾਂ ਜੀ, ਮੌਸਮ ਕਿਵੇਂ ਹੈ Punjab ਦਾ?
ਦੇਖੋ ਜੀ, ਛਿੱਟੇ ਜੇ ਤਾਂ ਪੈ ਜਾਂਦੇ ਆ ਹਰ ਰੋਜ਼ ਹੀ ਕਿਸੇ ਨਾ ਕਿਸੇ ਥਾਂ ਦੇ ਉੱਤੇ, ਪਰ ਮੀਂਹ ਆ ਜਿਹੜਾ ਉਹ ਐਤਕੀ ਘੱਟ ਪਿਆ ਹਾਲੇ ਤੱਕ। ਭਾਦੋਂ ਦਾ ਮਹੀਨਾ ਜਿਹੜਾ ਉਹ ਆਪਾਂ ਜਾਣਦੇ ਕਿ ਇਸ ਵੇਲੇ ਚੱਲ ਰਿਹਾ ਤੇ ਸਾਉਣ ਦਾ ਮਹੀਨਾ ਲਗਭਗ ਸੁੱਕਾ ਨਿਕਲ ਗਿਆ ਵਿਰਲੇ ਟਾਵੇਂ ਮੀਂਹ ਤੋਂ ਬਾਅਦ। ਤੇ 4 ਭਾਦੋਂ ਆ ਜਦੋਂ ਆਪਾਂ ਅੱਜ ਗੱਲ ਕਰ ਰਹੇ ਹਾਂ, 4 ਭਾਦੋਂ, ਤੇ Punjab ਦੇ ਵਿੱਚ ਪਹਿਲੀ ਭਾਦੋਂ ਨੂੰ ਤਾਂ ਮੀਂਹ ਪੈ ਗਿਆ ਸੀਗਾ ਤੇ ਉਸ ਤੋਂ ਬਾਅਦ ਛਿੜਕਾ ਛੰਬਾ ਜਿਹਾ ਆ। ਐਤਕੀ ਹੁਣ ਮੌਸਮ ਵਿਭਾਗ ਦੀ ਮੈਂ ਰਿਪੋਰਟ ਪੜ੍ਹ ਕੇ ਹਟਿਆ, ਕਹਿੰਦੇ ਆਉਂਦੇ 3 ਦਿਨ Punjab ਦੇ ਵਿੱਚ ਬਹੁਤਾ ਮੀਂਹ ਪੈਣ ਦੀ ਸੰਭਾਵਨਾ ਹੈ ਨਹੀਂ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ।